ਦੋਹੇ ਗੁਰਦੁਆਰਿਆਂ ਦੇ ਵਿੱਚ ਅੱਡੇ ਤੇ ਆਪਣਾ ਪਿੰਡ ਦਾ ਗੁਰੂ ਘਰ ਹੈ ਤੇ ਇੱਕ ਪਿੰਡ ਦੇ ਵਿੱਚ ਗੁਰੂ ਘਰ ਹੈ। ਦੋਹੇ ਗੁਰਦੁਆਰਿਆਂ ਦੇ ਵਿੱਚੋਂ ਬਾਣੀ ਦਾ ਜਿਹੜਾ ਪਾਠ ਹੈ, ਬਾਣੀ ਦੇ ਸ਼ਲੋਕ ਹੈ ਜਿਹੜੇ, ਉਹ ਕੰਨਾਂ ਦੇ ਵਿੱਚ ਪੈ ਰਹੇ ਨੇ। ਤੇ ਆਪਾਂ ਨਹਾ ਧੋ ਕੇ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਹਾਂ, ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਚੱਲੇ ਹਾਂ। ਤੇ ਜੇਕਰ ਗੱਲ ਕਰੀਏ, ਅੱਜ ਭਾਦੋਂ ਦਾ ਮਹੀਨਾ ਸਟਾਰਟ ਹੋ ਗਿਆ, ਇੱਕ ਭਾਦੋਂ, ਤੇ ਕੱਲ੍ਹ ਪੰਦਰਾਂ ਅਗਸਤ ਟੱਪੀ ਸੀ ਤੇ ਸੋਲਾਂ ਅਗਸਤ ਅੱਜ, ਤੇ ਦਿਨ ਸ਼ਨੀਵਾਰ ਦਾ। ਤੇ ਵੀਡੀਓ ਨੂੰ ਦੇਖਣਾ ਇਹ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਪਿੰਡ ਡੱਬਵਾਲੀ ਤੋਂ, ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਸੰਗਰਾਂਦ ਦਾ ਦਿਹਾੜਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ, ਤੇ ਪਹਿਲਾਂ ਗੁਰਦੁਆਰੇ ਸਾਹਿਬ ਚੱਲਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ, ਹੋ ਸਕਦਾ ਅੱਜ ਬਠਿੰਡੇ ਦਾ ਪਲਾਨ ਬਣ ਜੇ, ਤੇ ਬਾਕੀ ਦਾ ਜਿਹੜਾ ਜਿਵੇਂ ਵੀ ਦਿਨ ਆਪਣਾ ਬੀਤਦਾ ਦਿਨ ਚਰਿਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਵੀਡੀਓ ਨਾਲ ਇੱਥੋਂ ਲੈ ਕੇ ਅੰਤ ਤੱਕ ਬਣੇ ਜ਼ਰੂਰ ਰਹੋ। ਇੱਥੋਂ ਤੱਕ ਤਾਂ ਹੁਣ ਤੁਸੀਂ ਬਣੇ ਹੀ ਰਹੇ ਜਿਹੜੀ ਦੇਖ ਲਈ, ਤੇ ਅੰਤ ਨਾ ਇਹਦਾ ਦੇਖਣਾ ਭੁੱਲਣਾ ਜੀ। ਤੇ ਜੇ ਪੇਜ ਨੂੰ ਫੋਲੋ Subscribe ਨਹੀਂ ਕੀਤਾ ਤਾਂ ਉਹ ਵੀ ਕਰ ਲਿਓ ਕੋਈ। ਤੇ ਚੱਲਦੇ ਹਾਂ ਕਿਰਾਂ ਜੇ, ਪਹਿਲਾਂ ਮੱਥਾ ਟੇਕਿਆ ਗਈ ਜੀ, ਬਾਕੀ ਦੀਆਂ ਗੱਲਾਂ ਬਾਤਾਂ ਬਾਅਦ ਚ ਹੁੰਦੀਆਂ ਹੀ ਰਹਿਣਗੀਆਂ ਤੁਹਾਡੇ ਨਾਲ।
ਸਾਹਿਬ ਜੀ। ਦੂਤ ਜਾਮੋ ਕਿਸੇ ਕਾ ਦੇਵੀ ਭੇਤ ਛੱਡ
ਸੰਗਰਾਂਦ ਦੇ ਦਿਹਾੜੇ ਤੇ ਸਾਡੇ ਚਾਹ ਪਾਣੀ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ 'ਚ ਆਏ ਗੇੜੀ ਹੁੰਦਾ ਜੀ, ਆਈਆਂ ਗੱਲਬਾਤ ਹਰ ਸੰਗਰਾਂਦ ਤੇ, ਤੇ ਮੁੰਡੇ ਸੇਵਾ ਦਿਲ ਤੋਂ ਕਰਦੇ ਆ।
ਹਰ ਸੰਗਰਾਂਦ ਤੇ।
ਮੈਂ ਵੀ ਲਵਾ ਦਾਂ ਝੁੱਟੀ ਮਾੜੀ ਜੀ। ਸਮਾਂ ਇਸ ਵਕਤ ਦਸ ਕੁ ਵੇਲੇ ਦਾ ਹੋ ਗਿਆ, ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸੰਗਰਾਂਦ ਦਾ ਦਿਹਾੜਾ ਸੀ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀ। ਤੇ ਉਸ ਤੋਂ ਬਾਅਦ ਆਈ ਸੰਗਰਾਂਦ ਤੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਪਾਣੀ ਦੇ ਲੰਗਰ ਚੱਲਦੇ ਨੇ, ਤੇ ਉਹ ਆਪਾਂ ਚਾਹ ਪਾਣੀ ਦਾ ਲੰਗਰ ਛਕਿਆ ਤੇ ਸੰਗਤਾਂ ਨੂੰ ਛਕਾਇਆ। ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਦਾ ਸੀਗਾ ਉਹ ਕੀਤਾ ਕਰਕੇ, ਤੇ ਸੰਗਰਾਂਦ ਵਾਲੇ ਦਿਨ ਹੀ ਜਿਹੜਾ ਹੁੰਦਾ ਗੋਲਕ ਖੋਲ੍ਹਿਆ ਜਾਂਦਾ, ਗੋਲਕ ਦੇ ਵਿੱਚੋਂ ਜਿਹੜੀ ਮਾਇਆ ਹੁੰਦੀ ਆ ਉਹਦਾ ਹਿਸਾਬ ਕਿਤਾਬ ਲਿਖਾ ਲਿਖਾਈ ਦਾ ਜਿਹੜਾ ਹੁੰਦਾ ਤੇ ਗਿਣਾ ਗਿਣਾਈ ਦਾ ਉਹ ਸਾਰਾ ਹੁੰਦਾ, ਤੇ ਉਹ ਸਾਰਾ ਲਗਭਗ ਕੰਮ ਨਿਬੜ ਚੁੱਕਿਆ। ਤੇ ਹੁਣ ਆਪਾਂ ਬਸ ਘਰਾਂ ਨੂੰ ਚੱਲਦੇ ਆਂ ਤੇ ਬਾਕੀ ਆਪਣੇ ਨਾਲ ਨੇ ਬਾਬਾ ਜੀ, ਬਾਬਾ ਹਰਪ੍ਰੀਤ ਸਿੰਘ ਜੀ, ਮੁੱਖ ਸੇਵਾਦਾਰ।
ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਆਪਣੇ ਅੱਜ ਸੰਗਰਾਂਦ ਦਾ ਦਿਹਾੜਾ, ਉਹਨੂੰ ਲੈ ਕੇ ਕੁਝ ਵਿਚਾਰ ਸਾਂਝੇ ਕਰਨਾ ਚਾਹੋ ਸੰਗਤਾਂ ਨਾਲ?
ਹਾਂਜੀ ਹਾਂਜੀ, ਸੰਗਰਾਂਦ ਦਾ ਦਿਹਾੜਾ ਆਪਣੇ ਸਾਰੇ ਹੀ ਨਗਰਾਂ ਦੇ ਵਿੱਚ, ਸਾਰੇ ਗੁਰੂ ਘਰਾਂ ਵਿੱਚ ਹੀ ਤਕਰੀਬਨ ਹੀ ਮਨਾਇਆ ਜਾਂਦਾ। ਅਤੇ ਆਪਣੇ ਜਿਹੜਾ ਡੱਬਵਾਲੀ ਪਿੰਡ ਦੇ ਵਿੱਚ ਅੰਮ੍ਰਿਤ ਵੇਲੇ ਸੰਗਰਾਂਦ ਦੇ ਜਿਹੜੇ ਪਵਿੱਤਰ ਦਿਹਾੜੇ ਦੇ ਭੋਗ ਪਾਏ ਜਾਂਦੇ ਆ। ਗੁਰੂ ਕਾ ਲੰਗਰ ਤੇ ਇੱਥੇ ਆਪਣੇ ਨਹੀਂ ਚੱਲਦਾ, ਚਾਹ ਪਾਣੀ ਦਾ ਲੰਗਰ ਆਪਣੇ ਆਏ ਮਹੀਨੇ ਚਲਾਉਂਦੇ ਆ। ਅਤੇ ਅੰਮ੍ਰਿਤ ਵੇਲੇ ਮੰਨ ਲਾ ਚਾ ਗੁਰੂ ਕੇ ਜਿਹੜੇ ਸੰਗਤ ਜਿਹੜੀ ਆ ਬੜੀ ਵੱਧ ਚੜ੍ਹ ਕੇ ਆਉਂਦੀ ਆ, ਸਾਰਾ ਨਗਰ ਬੜਾ ਸਹਿਯੋਗ ਕਰਦਾ, ਬੜੇ ਸੋਹਣੇ ਤਰੀਕੇ ਦੇ ਨਾਲ ਸਾਰੇ ਹੀ ਉਪਰਾਲੇ ਗੁਰੂ ਘਰ ਦੇ ਵਿੱਚ ਜੋ ਵੀ ਸੇਵਾਵਾਂ ਨੇ ਸੰਗਤ ਦੇ ਸਹਿਯੋਗ ਨਾਲ ਸਾਰੀਆਂ ਹੁੰਦੀਆਂ। ਅਤੇ ਆਪਣੇ ਅੰਮ੍ਰਿਤ ਵੇਲੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਜਿਹੜਾ ਮਨਾਇਆ ਜਾਂਦਾ ਅਤੇ ਬੜੇ ਸਮੇਂ ਨਾਲ ਦਸ ਸਵਾ ਦਸ ਦੇ ਤਕਰੀਬ ਸਾਰੇ ਸਮਾਪਤੀ ਹੋ ਜਾਂਦੀ ਹੈ। ਗੋਲਕ ਵਗੈਰਾ ਗਿਣ ਕੇ ਸਾਰਾ ਕੁਛ, ਸਾਰੀ ਤਨਖਾਹ ਵਗੈਰਾ ਦੇ ਕੇ ਕਮੇਟੀ ਮੈਂਬਰ ਜਿਤਨੇ ਵੀ ਨੇ ਸਾਰੇ ਆਪੋ ਆਪਣੇ ਮੁੜ ਕੇ ਘਰਾਂ ਨੂੰ ਚਾਲੇ ਪਾ ਦਿੰਦੇ ਆ। ਅਤੇ ਇਹੀ ਅਸਲ ਵਿੱਚ ਤੇ ਮੰਨ ਲਾ ਅੰਮ੍ਰਿਤ ਵੇਲੇ ਸਾਰੇ ਸਾਰੇ ਪਾਸੇ ਹੋਣਾ ਚਾਹੀਦਾ, ਪਰ ਕਈ ਥਾਵਾਂ 'ਤੇ ਆਪੋ ਆਪਣਾ ਚਲੋ ਰਿਵਾਜ਼ ਆ, ਕੋਈ ਦਸ ਵਜੇ ਕਰਦਾ ਸਮਾਪਤੀ, ਕੋਈ ਨੌ ਵਜੇ। ਅਤੇ ਮਨਾਉਣਾ ਚਾਹੀਦਾ, ਜਿਵੇਂ ਦਸਵੀਂ ਹੋ ਗਈ, ਮੱਸਿਆ ਹੋ ਗਈ, ਸੰਗਰਾਂਦ ਹੋ ਗਈ, ਚਲੋ ਕਿਸੇ ਬਹਾਨੇ ਦੇ ਨਾਲ ਸੰਗਤ ਜੁੜ ਜਾਂਦੀ ਹੈ, ਸੰਗਤ ਆ ਜਾਂਦੀ ਹੈਗੀ। ਅਤੇ ਬਾਕੀ ਤਾਂ ਚਲੋ ਸਾਰੇ ਦਿਨ ਹੀ ਚੰਗੇ ਹੈਗੇ, ਬਾਕੀ ਇੱਕ ਦਿਨ ਚੁਣਿਆ ਹੁੰਦਾ, ਚਲੋ ਉਸ ਦਿਨ ਸਾਰੇ ਸੰਗਤ ਜਿਹੜੇ ਨਹੀਂ ਵੀ ਆਉਂਦੇ ਗੁਰੂ ਘਰ ਉਹ ਵੀ ਆ ਜਾਂਦੇ ਆ। ਇਸ ਕਰਕੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਸਾਰੀ ਦੁਨੀਆ ਸਾਰੀ ਸੰਗਤ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਜਿਹੜਾ ਹੈਗਾ ਆਪਣੇ ਆਉਣ ਵਾਲੇ ਸਫ਼ਰਾਂ ਨੂੰ ਲੈ ਕੇ, ਉਹਦੇ ਬਾਰੇ ਵੀ ਭਾਈ ਆਪਾਂ ਬਾਬੇ ਨਾਲ ਡਿਸਕਸ ਕੀਤੀ ਸੀਗੀ, ਬਾਬਾ ਜੀ ਹੋਰਾਂ ਨਾਲ। ਤੇ ਜਿਵੇਂ ਜਿਵੇਂ ਆਪਣਾ ਸਮਾਨ ਸੱਲਾ ਰਹਿੰਦਾ ਹਜੇ ਜਿਹੜਾ ਔਨਲਾਈਨ ਆਪਾਂ ਆਰਡਰ ਕੀਤਾ ਹੋਇਆ ਸੀਗਾ Amazon ਤੇ Decathlon ਤੋਂ, ਉਹ ਜਿਵੇਂ ਆਉਂਦਾ ਉਸ ਤੋਂ ਬਾਅਦ ਆਪਾਂ ਚਾਲੇ ਪਾਉਣੇ ਆ। ਜਾਣਾ ਕਿੱਥੇ ਆਪਾਂ ਉਹ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ। ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਵੀਡੀਓ ਬਲੌਗਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ। ਤੇ ਚੱਲਣਾ ਕਿੱਥੋਂ ਆਪਾਂ? ਚੱਲਣਾ ਡੱਬਵਾਲੀ ਪਿੰਡ ਤੋਂ ਹੀ ਆ, ਇੱਥੇ ਪਿੰਡ ਤੋਂ ਹੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਬਾ ਜੀ ਹੁਣਾਂ ਤੋਂ ਅਰਦਾਸ ਕਰਾ ਕੇ ਇੱਥੋਂ ਜਿਹੜਾ ਹੈਗਾ ਆਪਾਂ ਆਉਣ ਵਾਲੇ ਸਫ਼ਰਾਂ ਲਈ ਸਾਈਕਲ ਦਾ ਪਹਿਲਾ ਪੈਡਲ ਮਾਰਨਾ ਗਾ ਤੇ ਬਾਬਾ ਜੀ ਹੁਣਾਂ ਤੋਂ ਅਰਦਾਸ ਕਰਾ ਕੇ ਚੱਲਣੀ ਹੈਗੀ। ਤੇ ਬਾਕੀ ਮਹਾਰਾਜ ਸੁੱਖ ਰੱਖੇ।
ਉਸ ਤੋਂ ਡੱਬ ਡੱਬਵਾਲੀ ਦੇ ਪਹਿਲੇ ਸਿੰਘ ਮੰਨ ਲਓ ਇਹ ਹੋਣਗੇ ਜਿਹੜੇ ਸਾਈਕਲ 'ਤੇ, ਜਿਵੇਂ ਆਪਣੇ ਕਿਹੜੇ ਜਗ੍ਹਾ ਜਾਣਾ ਆਪਾਂ?
ਸਾਈਕਲ ਤੇ ਯਾਤਰਾ ਕਰਨੀ ਤਾਂ
ਹਾਂ, ਕਿਹੜੀ ਜਗ੍ਹਾ?
ਜਗ੍ਹਾ ਹਜੇ ਬਾਬਾ ਜੀ ਹੁਣਾਂ ਤਾਂ ਦੱਸੀ ਹੋਈ ਹੈਗੀ, ਪਰ ਹਜੇ ਥੋੜ੍ਹਾ ਬਾਬਾ ਜੀ ਸਸਪੈਂਸ ਹੀ ਹੈਗਾ।
ਅੱਛਾ ਅੱਛਾ, ਆਉਣ ਵਾਲੇ ਸਮਾਂ 'ਤੇ ਡੱਬਵਾਲੀ ਦੇ ਵਿੱਚ ਪਹਿਲਾਂ ਇਹ ਹੋਣਗੇ ਨੌਜਵਾਨ ਇਹ ਜਿਹੜੇ ਸਾਈਕਲ 'ਤੇ ਯਾਤਰਾ ਕਰਨਗੇ ਸਾਰੇ ਗੁਰਧਾਮਾਂ ਦੀ, ਅਤੇ ਗੁਰੂ ਸਾਹਿਬ ਇਹਨਾਂ ਦੀ ਸਾਰੀ ਯਾਤਰਾ ਸਫਲ ਕਰਨ।
ਉਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਕਰ ਦਾਂਗੇ ਵੀ ਆਪਾਂ। ਹਾਂਜੀ ਹਾਂਜੀ
ਜਦੋਂ ਜਾਣਗੇ ਉਦੋਂ ਬਾਕੀ ਵੀਡੀਓ ਪਾ ਕੇ ਦੱਸਾਂਗੇ ਜੀ।
ਹਾਂਜੀ ਬਾਕੀ ਵਾਹਿਗੁਰੂ ਫਤਿਹ ਜੀ।
ਵਾਹਿ ਖਾਲਸਾ।
ਬਾਕੀ ਵਾਹਿਗੁਰੂ ਸੁੱਖ ਰੱਖੇ, ਜੇ ਆਪਣਾ ਇਹ ਪਹਿਲੀ ਯਾਤਰਾ ਸਫਲ ਹੁੰਦੀ ਆ ਤਾਂ ਉਸ ਤੋਂ ਬਾਅਦ ਹੋ ਸਕਦਾ ਆਪਾਂ ਆਲ ਇੰਡੀਆ ਦਾ ਬਣਾ ਲਈਏ। ਉਸ ਦੇ ਵਿੱਚ ਆਹ ਆਪਣੇ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹ ਸਾਰੇ ਆਪਾਂ ਕਵਰ ਕਰਾਂਗੇ ਤੇ ਬਾਕੀ ਜਿਹੜੀਆਂ ਹੋਰ ਅਸਥਾਨਾਂ ਹੈਗੀਆਂ ਨੇ ਘੁੰਮਣ ਵਾਲੀਆਂ, ਦੇਖਣ ਵਾਲੀਆਂ ਜਾਂ ਇਤਿਹਾਸਿਕ, ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਬਸ ਵਾਹਿਗੁਰੂ ਸੁੱਖ ਰੱਖੇ ਜਿਹੜਾ ਆਪਣਾ ਪਹਿਲਾ ਸਫ਼ਰ ਹੈ ਇਹ ਆਪਣਾ ਵਧੀਆ ਮੁਕੰਮਲ ਹੋ ਜੇ। ਤੇ ਬਾਕੀ ਜਿਹੜਾ ਹੈਗਾ ਇੱਕ ਹੋਰ ਅਪਡੇਟ ਸੀਗੀ, ਪੇਜ ਦਾ ਜਿਹੜਾ ਆਪਣਾ ਨਾਮ ਸੀਗਾ ਉਹ ਆਪਾਂ ਚੇਂਜ ਕਰਤਾ, ਬਰਾੜ 'ਚ ਫੈਮਿਲੀ ਤੋਂ ਆਪਾਂ BRAR SAFARNAMA ਰੱਖਤਾ। ਇਹ ਨਾ ਕੋਈ ਦਿਲ ਦੇ ਵਿੱਚ ਰੱਖੇ ਵੀ ਬਰਾੜ ਪਤਾ ਨਹੀਂ ਆਪਦਾ ਗੋਤ ਲਾ ਕੇ, ਵੀ ਇੱਕ ਪੰਜਾਬੀ ਦੇ ਵਿੱਚ ਵਧੀਆ ਉਹ ਲਿਖਿਆ ਜਾਂ ਜਾਣਾ ਸੀਗਾ, ਲੋਗੋ ਜਾਂ ਵਧੀਆ ਬਣਨਾ ਸੀ, ਉਸ ਅਕੋਰਡਿੰਗ ਮੈਂ ਵੀ ਦਿਲ ਦੇ ਵਿੱਚ ਕੁਛ ਨਹੀਂ ਗਾ ਵੀ ਆਪਾਂ ਕੁਛ ਗੋਤ ਸ਼ੋਅ ਕਰ ਰਹੇ ਹਾਂ ਜਾਂ ਕੁਛ ਇੱਦਾਂ ਦਾ ਕੋਈ ਸੀਨ ਨਹੀਂ ਗਾ। ਅਤੇ ਉਹ ਆਪਾਂ ਬਰਾੜ ਸਫਰ ਬਰਾੜ ਸਫਰਨਾਮੇ ਦੇ ਨਾਮ ਤੋਂ ਜਿਹੜਾ ਹੈਗਾ ਆਪਣਾ ਭਾਈ ਪੇਜ ਹੈਗਾ ਉਹਦਾ ਨਾਮ ਰੱਖਤਾ। ਅਤੇ ਮੂੰ ਸੋਚਿਆ ਸੀਗਾ L B travels, L B ਜਾਂ ਟਰੈਵਲ ਵਿਦ ਬਰਾੜ ਜਾਂ ਬਰਾੜ ਵਿਦ ਟਰੈਵਲ, ਵੀ ਨਾਮ ਕਾਫੀ ਸੋਚੇ ਸੀਗੇ, ਬਟ ਉਹਨਾਂ ਦੇ ਵਿੱਚ ਪੰਜਾਬੀ ਟੱਚ ਨਹੀਂ ਸੀਗਾ ਕਿਤੇ। ਇਹਨੂੰ ਆਪਾਂ ਪੰਜਾਬੀ ਦੇ ਵਿੱਚ ਲਿਖ ਸਕਦੇ ਹਾਂ, ਲੋਗੋ ਦੇ ਵਿੱਚ ਲਾ ਲਓ ਜਾਂ ਉੱਤੇ ਲਾ ਲਓ, ਤਾਂ ਕਰਕੇ ਭਾਈ ਇਹ ਨਾਮ ਰੱਖਤਾ। ਅਤੇ ਹੋਰ ਇੱਦਾਂ ਦੀ ਕੋਈ ਗੱਲਬਾਤ ਨਹੀਂ ਗੀ। ਬਾਕੀ ਜਿਵੇਂ ਜਿਵੇਂ ਹੋਰ ਅਪਡੇਟ ਹੈਗੀ ਆ ਤੁਹਾਨੂੰ ਇੰਸਟਾਗ੍ਰਾਮ, ਫੇਸਬੁੱਕ ਦੇ ਉੱਤੇ ਮਿਲਦੀ ਰਹੂਗੀ, ਅਤੇ ਡੇਲੀ ਦੀ ਜਿਹੜੀ ਆਪਣੀ ਦਿਨਚਰਿਆ ਹੁੰਦੀ ਹੈਗੀ, ਬਲੌਗ ਹੁੰਦੇ ਹੈਗੇ, ਉਹ ਤੁਹਾਡੇ ਨਾਲ YouTube ਦੇ ਉੱਤੇ, ਫੇਸਬੁੱਕ ਦੇ ਉੱਤੇ ਆਪਾਂ ਸਾਂਝੇ ਕਰਦੇ ਰਹਿੰਦੇ ਹਾਂ, ਤਾਂ ਦੇਖ ਲਿਆ ਕਰੋ ਭਾਈ। ਅਤੇ ਬਾਕੀ ਮੱਥਾ ਆਪਾਂ ਟੇਕ ਲਿਆ, ਹੁਣ ਚੱਲਦੇ ਹਾਂ ਘਰਾਂ ਨੂੰ। ਬਾਕੀ ਦਾ ਜਿਹੜਾ ਹੈਗਾ ਨਾਲ ਨਾਲ ਤੁਹਾਡੇ ਦਿਨਚਰਿਆ ਜਿਹੜੀ ਹੈਗੀ ਆ ਸਾਂਝੀ ਕਰੀ ਜਾਵਾਂਗੇ ਗੱਲਬਾਤ ਤੁਹਾਡੇ ਨਾਲ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਜਿਵੇਂ ਹੀ ਘਰੇ ਆਏ ਤੇ ਘਰੇ ਆ ਕੇ ਆਪਾਂ ਦੇਖਿਆ ਜਿਹੜੇ ਆਪਣੇ ਰੇਹ ਸਪਰੇਅ ਵਾਲੇ ਗੱਟੇ ਗੁੱਟੇ ਪੱਲੜੀਆਂ ਪੁੱਲੜੀਆਂ ਹੈਗੀਆਂ, ਉਹਨਾਂ ਦੀ ਭਾਈ ਧੋਆ ਧਵਾਈ ਚੱਲੀ ਜਾਂਦੀ ਆ। ਮਾਤਾ ਤੇ ਤਾਈ ਹੁਣੀ ਧੋਈ ਜਾਂਦੇ ਆ,
ਹੁਣ ਚੱਲੀ ਜਾਂਦੇ ਆ।
ਧੋਈ ਜਾਂਦੇ ਆ।
ਧੁੱਪ ਬਹੁਤ ਆਈ ਪਈ ਆ ਇੱਥੇ, ਕੀ ਕਰਗੇ।
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੈਂ, ਇੱਧਰ ਨਹੀਂ ਬੁਲਾਉਣੀ, ਇੱਧਰ ਹਾਜ਼ਰੀ ਨਹੀਂ ਲਵਾਉਣੀ।
ਹਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲਓ ਜੀ, ਤਾਈ ਦੇ ਗਿੱਲੇ ਹੱਥਾਂ ਨਾਲ ਸਤਿ ਸ੍ਰੀ ਅਕਾਲ ਕਰੋ ਸਾਰੇ ਕਬੂਲ। ਤੇ ਇੱਧਰ ਮਾਤਾ ਦੀ।
ਤਿੰਨ ਤਿੰਨ
ਹੋਰ
ਹੂੰ
ਚਾਰ ਵਾਰ। ਹਾਂ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਮੇਰੇ ਬੇਟੇ ਦੀ ਬੁਲਾਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਅਸੀਂ ਆਪਦਾ ਇਹ ਸਾਰਾ ਗੱਟੇ ਗੁੱਟੇ ਧੋਈ ਜਾਂਦੇ ਆ ਜੀ, ਤੇ ਮੈਂ ਆਪਦਾ ਪੱਲੀਆਂ ਪੱਲੜ ਸਾਰੇ ਧੋ ਕੇ ਫੇਰ ਸੰਭਾਲਾਂਗੇ ਜੀ।
ਹੂੰ
ਠੀਕ ਆ ਜੀ।
ਠੀਕ ਹੈ ਜੀ, ਚਲੋ ਤੇ ਚਲੋ ਭਾਈ ਇੰਨੀ ਕੁ ਮਾਤਾ ਦੀ ਹਾਜ਼ਰੀ ਵੀ ਕਬੂਲ ਕਰਿਓ। ਬਾਕੀ ਜਿਹੜਾ ਹੈਗਾ ਪ੍ਰਸ਼ਾਦਾ ਪਾਣੀ ਛਕ ਲਈਏ, ਤੜਕੇ ਦੀ ਰੋਟੀ ਨਹੀਂ ਖਾਧੀ, ਟਾਈਮ ਸਾਢੇ ਦਸ ਦਾ ਹੋ ਗਿਆ। ਬਾਕੀ ਗੱਲਬਾਤ ਫੇਰ ਕਰਦੇ ਹਾਂ। ਮੂੰਹ 'ਚ ਕੀ ਆ?
ਹਾਂ ਹਾਂ ਧੋ ਲਾਂਗੇ।
ਮੂੰਹ 'ਚ ਜਿਹੜੀ ਚੀਜ਼ ਆਪਾਂ ਨੂੰ ਕਦੇ ਨਹੀਂ ਖਾਣੀ ਚਾਹੀਦੀ, ਸਿਹਤ ਲਈ ਹਾਨੀਕਾਰਕ, ਛਿੰਗਮ। ਉਹ ਭਾਈ ਅੱਡੇ ਤੋਂ ਲੈ ਕੇ ਕਾਲੀ ਚ ਮੂੰਹ 'ਚ। ਕਿਵੇਂ
ਧੋਤੇ ਨਹੀਂ ਜਾਂਦੇ ਪੱਲੜ ਜੇ ਸਾਨੂੰ ਲੈ ਜੇ ਖੇਤ ਸਾਰੇ ਧੋ ਲਏ।
ਖੇਤ ਮਾਤਾ ਮੈਂ ਰੋਟੀ ਖਾ ਲਾਂ ਕਰਾਂ ਤੇ ਫਿਰ ਦੇਖਦਾ ਕੀ ਹਿਸਾਬ ਕਿਤਾਬ ਆ। ਜੇ ਤਾਂ ਮੰਨ ਕੇ ਚਲੋ ਨਾ ਗਿਆ ਮੈਂ ਫਿਰ ਦੇਖ ਲਾਂਗੇ, ਨਹੀਂ ਫਿਰ ਮੈਂ ਉੱਧਰ ਦੇਣਾ। ਇੱਕ ਤਾਂ ਬਠਿੰਡੇ ਜਾਣ ਦੀ ਸਲਾਹ ਜੀ ਕਰਦਾ ਸੀ ਮੈਂ
ਅੱਛਾ, ਮੈਂ ਨਾ ਇਹ ਉਹ ਰੇਹ ਵਾਲੀ ਗੱਡੀ ਲਾ ਆਉਂਦਾ ਉੱਪਰ ਹੀ
ਦੇਣਾ ਮੈਂ ਕਰਾਂ ਜੇ, ਨਾਲੇ ਰੇਲ ਗੱਡੀ ਤੇ ਜਾਣਾ ਹੀ ਨਹੀਂ ਇਹ।
ਨਾ, ਰੇਹ ਵਾਲੀ ਗੱਡੀ ਲਾ, ਗੱਟੇ ਅਸੀਂ ਤਾਂ ਘਰੇ ਧੋ ਲਾਂਗੇ।
ਫਿਰ ਉਹ ਮੈਂ ਹੁਣ ਤਾਂ ਨਾਲੇ ਤਾਂ ਦੁਪਹਿਰਾ ਜਿਹਾ ਹੋ ਗਿਆ, ਉਹ ਜਾਂ ਤਾਂ ਪਿਛਲੇ ਪਹਿਰ ਦੇਖ ਲੂੰ ਮੈਂ ਜਾਂ ਫਿਰ ਕੱਲ੍ਹ ਤੇ।
ਪਿਛਲੇ ਵਾਰ ਲਾਵੇਂਗਾ ਹੀ ਹੱਥ ਨੇ।
ਫਿਰ ਮੈਂ ਉਹ ਵੀ ਕੰਮ ਜ਼ਰੂਰੀ ਆ ਮਾਤਾ ਅੱਜ ਮੇਰਾ, ਉਹ ਤਾਂ ਹਜੇ ਲੈ ਜੂ ਡੰਗ।
ਪੱਲੇ ਵਗੈਰਾ ਸੁੱਕਣੇ ਪਾ ਦੇ ਮਾਤਾ ਭਗਤਾਂ ਨੇ, ਤੜਕੇ ਦੀਆਂ ਲੱਗੀਆਂ ਤੇ ਸਮਾਂ ਇਸ ਵਕਤ ਹੋ ਗਿਆ ਸਾਢੇ ਕੁ ਬਾਰਾਂ ਵੇਲੇ ਦਾ। ਤੇ ਬਾਕੀ ਜਿਹੜਾ ਡਿਲੀਵਰੀ ਬੁਆਏ ਆ, ਉਹਦੀ ਵੀ ਕਾਲ ਆ ਗਈ ਭਾਈ ਆਪਾਂ ਨੂੰ। ਉਹ ਸਮਾਨ ਸੱਲਾ ਜਿਹੜਾ ਹੈਗਾ ਆਪਣਾ ਕੁਛ ਲੈ ਕੇ ਆ ਰਿਹਾ, ਪਤਾ ਨਹੀਂ Decathlon ਵਾਲਾ ਕਿ Amazon ਵਾਲਾ ਹੈਗਾ, ਉਹ ਵੀ ਆ ਰਿਹਾ। ਲਓ ਜੀ, ਲੈ ਵੀ Amazon ਵਾਲੀ ਇੱਕ ਡਿਲੀਵਰੀ ਹੋਰ ਆ ਗਈ ਆਪਾਂ ਨੂੰ।
ਇਤਨਾ ਵੀ ਆਪਾਂ ਵਿੱਚ
ਲੈ ਮਾਂ, ਇੱਕ ਹੋਰ ਆ ਗਿਆ।
ਕੀ ਹੈ?
ਇਹ ਮੋਟਰਸਾਈਕਲ ਦੇ ਮੋਟਰਸਾਈਕਲ ਕੀ ਨਾ, ਸਾਈਕਲ ਦੇ ਉੱਤੇ ਹੈਂਡਲ ਆ ਲਾਉਣ ਵਾਲਾ, ਤੇ ਉਹਦੇ ਉੱਤੇ ਬੈਗ ਟੰਗਿਆ ਜਾਊਗਾ।
ਅੱਛਾ,
ਜਿਹੜਾ ਕੱਲ੍ਹ ਆਇਆ ਸੀਗਾ ਬੈਗ ਜਾ, ਉਹ ਆ ਉੱਤੇ ਲਾ ਕੇ ਉਹਦੇ ਤੇ ਟੰਗਾਂਗੇ।
ਚੱਲ ਕੋਈ ਨੀ।
ਉਹ ਆਲਾ ਸਮਾਨ ਸੱਲਾ ਮਾਂ ਉਹਨੇ ਆ ਖੋਲ ਕੇ ਦੇਣਾ। ਮੋਟਰ ਡੱਗੀ 'ਚ ਚੜਾਉਣਾ ਪਾਣੀ ਤਾਂ, ਡੱਗੀ 'ਚ ਤਾਂ ਚੜਾਉਣਾ ਪਾਣੀ।
ਤਾਂ ਨਾ ਹੀ ਮੇਰਾ ਪਤਾ ਲੱਗੀ ਰਾਹ ਹੀ ਬਹੁਤ ਭਰੀ ਪਈ।
ਇਹ ਡੱਗੀ ਵਾਲਾ ਗੇਟ ਵਾਲਾ। ਅੱਛਾ ਠੀਕ ਹੈ,
ਗੱਡੀ ਵਾਲਾ ਵੀ ਮੇਰਾ ਬਚਾਉਣਾ ਰਹਿ ਕੇ ਨਹੀਂ ਤੋਂ
ਛੱਡਦਾ। ਟੈਂਕੀ ਖਾਲੀ ਵੀ ਕਰਤੀ ਆ, ਪਾਣੀ ਬਹੁਤ ਡੋਲਿਆ ਹਨਾ।
ਤੇਰੀਆਂ ਤਾਂ ਚੁੰਬੜੀਆਂ ਪਈਆਂ।
ਇਹ ਪਾਣੀ ਬਾਹਰ ਹੀ ਜਾਂਦਾ। ਚੱਲ ਸਾਫ ਹੀ ਹੈ। ਹਾਂ, ਆ ਆਪਣੇ ਸਾਈਕਲ ਦੇ ਉੱਤੇ ਆਹ ਜਿਹੜਾ ਹੈਂਡਲ ਆ ਬਾਈ, ਆ ਇਹਦੇ ਸੂਜੇ ਦੇ ਵਿੱਚ ਲਿਖਿਆ ਹੋਊਗਾ ਜ਼ੀਰੋ ਪੁਆਇੰਟ ਸੋਲਾਂ ਕੇ ਜੀ ਦਾ, ਬਹੁਤ ਹਲਕਾ ਤੇ ਲਾਈਟ weight ਆ। ਇਹ ਇੱਥੇ ਘਸਿਆ ਜਾਣਾ ਇਹਦੇ ਉੱਤੇ, ਇਹਦੇ ਉੱਤੇ ਆਪਾਂ ਬੈਗ ਕਸਾਂਗੇ ਜਿਹੜਾ ਕੱਲ ਆਇਆ ਸੀਗਾ। ਵਾਸ਼ਿੰਗ ਮਸ਼ੀਨ ਦੇ ਕਿਤੇ ਵਿੱਚ ਤਾਂ ਨਹੀਂ ਪਾਈ ਜਾਂਦੀਆਂ ਇਹਨੂੰ? ਮਸ਼ੀਨ ਦੇ ਕਿਤੇ ਵਿੱਚ ਤਾਂ ਨਹੀਂ ਪਾਈ ਜਾਂਦੀਆਂ?
ਉੱਤੇ ਢੱਕਣ ਦਿੱਤਾ।
ਦੇਖਿਓ ਕਿਤੇ ਮਸ਼ੀਨ ਹੀ ਤੋੜ ਦੋ।
ਨਹੀਂ ਨਹੀਂ, ਤਾਂ ਵੇਖ ਲੈ ਪੁੱਤ, ਪਾਣੀ ਚੜਦਾ ਕਿ ਨਹੀਂ।
ਪਾਣੀ ਬਸ ਤੁਹਾਨੂੰ ਲੱਗ ਜੂ ਪਤਾ ਦੋ ਚਾਰ ਮਿੰਟਾਂ 'ਚ। ਲਓ ਜੀ, ਹਾਂ, ਅੱਜ ਵਾਲੇ ਪਾਰਸਲ ਨੂੰ ਕਰਦੇ ਆਂ ਓਪਨ, ਦੇਖਦੇ ਆਂ ਕੀ ਜਗਾੜਮੈਂਟ ਆਇਆ। ਲਓ ਜੀ, ਖੁੱਲ ਗਿਆ। ਅੱਛਾ, ਇੱਧਰ ਨੂੰ ਖੁੱਲੂਗਾ। ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ। ਲਓ ਜੀ, ਹੈਂਡਲ ਛੋਟਾ ਹੀ ਹੈ ਇਹ ਤਾਂ। ਚੰਗੀ ਤਰ੍ਹਾਂ ਓਪਨ ਕਰਕੇ ਦੇਖਣ ਦੇ ਕੀ ਸੱਪ ਨਿਕਲਦਾ ਵਿੱਚੋਂ ਜੀ। ਇੱਕ ਤਾਂ ਚੇਪੀ ਪੰਨਾ ਹੀ ਬੜਾ ਲਾ ਦਿੰਦੇ ਆ। ਲਓ ਜੀ, ਆਹ ਹੈਂਡਲ ਆਇਆ ਆਪਣਾ, ਤੇ ਇਹਦਾ ਜੇ ਐਮ ਆਰ ਪੀ ਦੀ ਗੱਲ ਕਰਕੇ ਰੇਟ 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 ਇਹਦੇ ਉੱਤੇ ਲਿਖਿਆ ਹੋਣਾ ਚਾਹੀਦਾ ਕਿ ਨਹੀਂ ਲਿਖਿਆ?
ਰੱਬ ਭਲਾ ਕਰੇ, ਨਹੀਂ ਲਿਖਿਆ। ਅਤੇ ਇਹ ਹੈਂਡਲ ਮੈਨੂੰ ਲੱਗਦਾ ਵੈਸੇ ਹਜ਼ਾਰ ਹਜ਼ੂਰ ਦੇ ਘਰਾਂ 'ਚ ਪੈ ਕੇ ਆਊਗਾ ਮੇਰੇ ਹਿਸਾਬ ਨਾਲ। ਸੱਤ ਸੌ ਦਾ, ਪੰਜ ਸੌ ਤੋਂ ਲੈ ਕੇ ਸੱਤ ਸੌ ਤੱਕ ਮੈਨੂੰ ਲੱਗਦਾ ਹੋਣਾ ਚਾਹੀਦਾ ਜੀ। ਇਹ ਐਮ ਆਰ ਪੀ ਦੀ ਲਿਖੀ ਨਹੀਂ ਹੋਈ ਵੈਸੇ ਕਿਤੇ। ਅਤੇ ਇਹ ਵੀਹ ਵਾਲਾ ਭੇਜਤਾ ਉਹਨਾਂ ਨੇ, ਮੈਨੂੰ ਲੱਗਦਾ ਮੈਂ ਵੱਧ ਵਾਲਾ ਕੀਤਾ ਸੀਗਾ, ਨੌ ਸੈਂਟੀਮੀਟਰ। ਹਾਂ, ਇਹ ਤਾਂ ਬਾਹਲਾ ਛੋਟਾ ਆ ਗਿਆ। ਇਹ ਔਡਰ ਦੇਖਣਾ ਪਊਗਾ ਕਿੰਨੇ ਵਾਲਾ ਕੀਤਾ। ਮੈਨੂੰ ਲੱਗਦਾ ਮੈਂ ਇਹ ਤੋਂ ਵੱਡਾ ਕੀਤਾ ਸੀਗਾ। ਚਲੋ ਮਾੜਾ ਦੇਣੇ ਆ ਸੈੱਟ ਕਰਕੇ। ਕਿੱਲ ਕੀ ਇਹਦੇ ਵਿੱਚ ਦੋ ਆਹ ਆਪਣੇ ਦੋਨੇ ਹੈਂਡਲਾਂ ਦੇ ਪਾਸੇ ਕਸੇ ਜਾਣਗੇ, ਇੱਕ ਇੱਧਰ ਇੱਕ ਉੱਧਰ। ਉੱਚਾ ਹੋ ਕੇ ਲੱਗ ਜੂ ਇਹਦੇ ਨਾਲ ਹੈਂਡਲ। ਇਹ ਨਾਲ ਜਿਹੜਾ ਬੈਗ ਟੰਗਾਂਗੇ ਉਹਦੇ ਨਾਲ ਕੀ ਆ, ਤਾਰਾਂ ਤੂਰਾਂ 'ਤੇ ਵਜਨ ਨਹੀਂ ਆਉਣਾ। ਚਲੋ ਖੋਲ੍ਹਦਾ ਮੈਂ ਇਹਨੂੰ, ਖੋਲ੍ਹ ਕੇ ਲਾ ਕੇ ਦੇਣਾ। ਇਹ ਆਹ ਕੁਛ ਜੰਤਰ ਮੰਤਰ ਵਿੱਚੋਂ ਆਹ ਪੈਪ ਆ ਗਈ। ਪੱਲੇ ਵਗੈਰਾ ਉਹੀ ਸੁੱਕਣੇ ਪਾਏ ਹੋਏ ਨੇ, ਸਾਰੇ ਵਿਹੜੇ ਦੇ ਵਿੱਚ ਖਲਿਆਰੇ ਪਏ ਆ। ਅਤੇ ਸਮਾਂ ਇਸ ਵਕਤ ਪੌਣੇ ਕੁ ਪੰਜ ਵੇਲੇ ਦਾ ਹੋ ਗਿਆ ਅਤੇ ਆਪਾਂ ਚੱਲੇ ਹਾਂ ਹੁਣ ਬਾਜ਼ਾਰ ਮੰਡੀ। ਹਾਂ, ਜਿਹੜਾ ਆਪਣੇ Amazon ਤੋਂ ਸਮਾਨ ਔਡਰ ਕੀਤਾ ਸੀ ਉਹ ਆਪਣਾ ਪਹੁੰਚ ਗਿਆ ਸੀਗਾ, ਹੈਂਡਲ ਰਹਿ ਗਿਆ ਸੀ, ਹੈਂਡਲ ਅੱਜ ਆ ਗਿਆ ਸੀ ਆਪਣਾ। ਬਾਕੀ ਜਿਹੜਾ ਸਮਾਨ ਆਪਾਂ Decathlon ਤੋਂ ਔਡਰ ਕੀਤਾ ਸੀ ਉਹਦੀ ਡਿਲੀਵਰੀ ਇੱਥੇ ਡੱਬਵਾਲੀ ਮੰਡੀ ਆਈ ਹੋਈ ਆ। ਉਹ ਬਾਈ ਦਾ ਫੋਨ ਆਇਆ, ਕਹਿੰਦਾ ਯਾਰ ਬੈਗ 'ਚ ਸਮਾਨ ਪਾਉਣ ਵਾਸਤੇ ਬਾਹਲਾ ਸੀਗਾ ਵੀ ਜਗ੍ਹਾ ਹੈ ਨਹੀਂ ਸੀ, ਵੀ ਜੇ ਤੁਸੀਂ ਇੱਥੋਂ ਆ ਕੇ ਲੈ ਜਾਓਗੇ। ਮੈਂ ਕਿਹਾ ਚੱਲ ਕੋਈ ਨਹੀਂ ਲੈ ਜਾਂਦੇ ਹਾਂ। ਤਾਂ ਉਹ ਜਿਹੜਾ ਹੈਗਾ ਆਪਾਂ ਡੱਬਵਾਲੀ ਮੰਡੀ ਚੱਲੇ ਹਾਂ, ਉਹ ਲੈ ਕੇ ਆਉਂਦੇ ਹੈਗੇ। ਉਹ ਹੈ ਕੀ ਕੁਛ ਸਮਾਨ ਸਮਾਨ ਸੱਲਾ ਉਹ ਹੈਗਾ ਭਾਈ ਆਪਣੇ ਜਿਹੜੇ ਆਪਣੇ ਬੈਗ ਵਗੈਰਾ ਸੜਲ ਉਹ ਸਾਈਕਲ ਦੇ ਔਡਰ ਕੀਤੇ ਸੀਗੇ ਅਤੇ ਇੱਕ ਅੱਧੀ ਕੋਈ ਹੋਰ ਆਈਟਮ ਸੀਗੀ, ਟੈਂਟ, ਉਹ ਆਪਾਂ ਫੜ ਲੈ ਕੇ ਅਤੇ ਬਾਕੀ ਦੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਰਾਜੀਵ ਨੰਬਰ ਰਾਜੀਵ ਨਗਰ ਤੇ ਗਲੀ ਨੰਬਰ ਦੋ ਦੇ ਵਿੱਚ ਬਾਈ ਹਾਂ ਆਹ ਡਿਲੀਵਰੀ ਵਾਲਿਆਂ ਦਾ ਜਗਾਡਾ ਹੈਗਾ, ਇੱਥੇ ਆਪਣਾ ਔਡਰ ਆਇਆ। ਸਮਾਨ ਸੱਲਾ ਬਾਈ ਵਰਗਿਆਂ ਨੇ ਖਲਿਆਰ ਰੱਖਿਆ ਅਤੇ ਐਦਾਂ ਕਰਕੇ ਭਾਈ ਪਾਰਸਲ ਵਗੈਰਾ ਸਾਰੇ ਇੱਥੇ ਆਉਂਦੇ ਆ ਅਤੇ ਇੱਥੋਂ ਗਾਂਹ ਮੋਟਰਸਾਈਕਲਾਂ 'ਤੇ ਲੱਦ ਕੇ ਬਾਈ ਵਰਗੇ ਘਰੋਂ ਘਰੀ ਪਹੁੰਚਾ ਕੇ ਆਉਂਦੇ ਆ। ਆਪਣੇ ਵਾਲਾ ਬਾਈ ਆ ਗਿਆ ਜੀ ਸਮਾਨ ਸੱਲਾ। ਇਹ ਆਪਣੇ ਪੇਮੈਂਟ ਵਗੈਰਾ ਸਾਰੀ ਹੋਈ ਆ? ਕੋਈ ਘੁੱਗੀ ਸਾਈਨ ਕਿਸੇ ਪਾਸੇ ਮਰਵਾਉਣੇ ਹੋਣ ਹੈ? ਲਓ ਜੀ, ਆਹ ਸਮਾਨ ਸੱਲਾ ਆ ਗਿਆ ਤੇ ਲੈ ਕੇ ਆਪਾਂ ਮੋਟਰਸਾਈਕਲ ਆਏ ਸੀ ਤੇ ਦੇਣੇ ਆ ਕਿਵੇਂ ਸੈਟਿੰਗ ਜੀ ਪੈਂਦੀ ਹੈ ਧਰ ਕੇ, ਤੇ ਬਾਕੀ ਘਰੇ ਆ ਕੇ ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਸਮਾਂ ਇਸ ਵਕਤ ਛੇ ਵੱਜ ਕੇ ਵੀਹ ਕੁ ਮਿੰਟਾਂ ਦਾ ਹੋ ਗਿਆ ਤੇ ਪਾਰਸਲ ਆਪਾਂ ਰਿਸੀਵ ਕਰ ਲਿਆਂਦਾ, ਮੰਡੀਓਂ ਫੜ ਲਿਆਂਦਾ ਮੋਟਰਸਾਈਕਲ 'ਤੇ ਲੈ ਕੇ। ਤੇ ਹੁਣ ਆਪਾਂ ਭਾਈ ਇਹਦੀ ਜਿਹੜੀ ਹੈਗੀ ਆ ਓਪਨਿੰਗ ਕਰਦੇ ਹਾਂ, ਖੋਲ੍ਹਦੇ ਹਾਂ ਇਹਨੂੰ, ਦੇਖਦੇ ਹਾਂ ਵਿੱਚੋਂ ਕੀ ਸੱਪ ਨਿਕਲਦਾ, ਕੀ ਜੜੀ ਬੂਟੀ ਨਿਕਲਦੀ ਆ। ਜੜੀ ਬੂਟੀ ਵੈਸੇ ਪਤਾ ਹੀ ਆ, ਬਾਕੀ ਮਾਤਾ ਨੂੰ ਦਿਖਾਉਂਦੇ ਆ ਵੀ ਕੀ ਨਿਕਲਦਾ ਹੈਗਾ। ਕਰ ਗਏ ਮਾਤਾ ਓਪਨ?
ਹੂੰ ਕਰ।
ਖੁੱਲ੍ਹ ਗਏ?
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਬੁਲਾ ਦਵਾਂ।
ਹੈਂ, ਬੁਲਾ ਦੇ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਪੁੱਤ ਦਾ ਸਮਾਨ ਆਇਆ ਆਰਡਰ ਕਰਕੇ।
ਲੈ ਮਾਤਾ ਖੋਲ ਦਈਏ ਫਿਰ।
ਹਾਂ ਪੁੱਤ, ਖੋਲ ਦੇ।
ਚਾਕੂ ਜਾਊਂਗਾ ਤਿੱਖਾ ਨਾ ਪੂਰਾ।
ਤੇ ਕਾਚੂ ਤਿੱਖੇ ਹੁੰਦੇ ਆ।
ਲਓ ਜੀ, ਇਹ ਹੋ ਗਿਆ ਭਾਈ ਆਪਣਾ Decathlon ਦਾ ਆ ਜਿਹੜਾ ਸੱਪ Decathlon ਨੇ ਭੇਜਿਆ, ਉਹ ਸੱਪ ਆਪਣਾ ਆ ਗਿਆ। ਆ ਆਹ ਤਾਂ ਆ ਗਿਆ ਜੀ ਆਪਣਾ ਟੈਂਟ। ਇਹਦੇ ਵਿੱਚ ਆਪਾਂ ਰਿਹਾ ਕਰਨਾ ਆਉਣ ਵਾਲੇ ਟਾਈਮ ਦੇ ਵਿੱਚ, ਇਹਦੇ ਵਿੱਚ ਤੰਬੂ ਕੱਢਣੇ ਆ।
ਤੇ ਆਹ ਕੀ ਬੇਟੇ?
ਕਿਹੜਾ ਮੈਂ ਇਹ ਆ ਗਏ, ਇਹ ਬੈਗ ਆ ਮੰਮੀ, ਇਹ ਮੰਨ ਕੇ ਚੱਲ ਮੈਨੂੰ ਲੱਗਦਾ ਪੰਦਰਾਂ ਪੰਦਰਾਂ ਕਿ ਤੀਹ ਤੀਹ ਲੀਟਰ ਦੇ ਹੋਣਗੇ ਇਹ।
ਤੇ ਕਾ ਆਹ
ਇਹ ਹੈਗੇ ਆ ਪੰਦਰਾਂ ਲੀਟਰ ਦਾ, ਹਾਂ ਡੇਢ ਬਾਏ ਪੰਦਰਾਂ, ਹਾਂ ਪੰਦਰਾਂ ਪੰਦਰਾਂ ਲੀਟਰ ਦੇ ਬੈਗ ਆ ਜੀ ਇਹ।
ਤੇ ਆਹ ਕੀ ਬੋਤਲ ਜੀ ਆ ਗਈ?
ਇਹਦੇ ਨਾਲ ਇਹਦੇ ਉਹ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ ਇਹਨਾਂ ਨੇ, ਵਾਟਰਪ੍ਰੂਫ ਇੱਕ ਕੱਪੜਾ ਜਿਹਾ ਦਿੰਦੇ ਹੁੰਦੇ ਆ ਨਾਲ, ਮੈਨੂੰ ਲੱਗਦਾ ਨਹੀਂ ਇਹਨਾਂ ਨੇ ਦਿੱਤਾ। ਨਹੀਂ ਉਹ ਆਇਆ ਨਹੀਂ, ਉਹ ਹੁੱਕਾਂ ਤਾਂ ਹੈਗੀਆਂ ਇਹਦੇ ਵਿੱਚ, ਦੇਖੋ ਇਹਦੇ ਨਾਲ ਵੀ ਨਹੀਂ ਆਇਆ। ਇਹ ਆਪਣੇ ਸਾਈਡਾਂ 'ਤੇ ਲਾਉਣ ਵਾਸਤੇ ਸਾਈਕਲ ਦੇ ਜੀ, ਇਹਨਾਂ ਦੇ ਵਿੱਚ ਆਪਣਾ ਸਮਾਨ ਸੱਲਾ ਜਿਹੜਾ ਹੈਗਾ ਲੀੜਾ ਕੱਪੜਾ ਉਹ ਪੈਣਾ ਗਾ ਮੰਮੀ।
ਅੱਛਾ
ਅਤੇ ਇਹ ਜਿਹੜਾ ਆਹ ਹੁੱਕਾਂ ਗੀਆਂ ਇਹ ਸਾਈਕਲ ਦੇ ਵਿੱਚ ਟੰਗੀਆਂ ਜਾਣੀਆਂ, ਇੱਥੇ ਆਪਾਂ ਉੱਤੋਂ ਬੰਨ੍ਹ ਵੀ ਸਕਦੇ ਹਾਂ। ਆਹ ਟੇਪ ਆ ਗਈ, ਪੰਦਰਾਂ ਲੀਟਰ ਦਾ ਇਹ, ਲੀਟਰਾਂ ਦੇ ਹਿਸਾਬ ਨਾਲ ਆਉਂਦੇ ਹੁੰਦੇ ਆ।
ਅੱਛਾ,
ਅਤੇ ਇਹ ਬਾਹਲਾ ਨਹੀਂ ਗਾ, ਕੁਛ ਕੁ ਪਰਸੈਂਟ ਵਾਟਰਪਰੂਫ ਹੁੰਦਾ, ਵੈਸੇ ਵਾਟਰਪਰੂਫ ਆਪਾਂ ਇਹਨੂੰ ਕਹਿ ਨਹੀਂ ਸਕਦੇ। ਇਹਦੇ ਨਾਲ ਕਵਰ ਆਉਂਦਾ ਹੁੰਦਾ, ਉਹ ਪਤਾ ਨਹੀਂ ਮੈਨੂੰ ਵੀ ਭੇਜਿਆ ਕਿਉਂ ਨਹੀਂ ਉਹਨਾਂ ਨੇ, ਕਿਵੇਂ ਕੀ ਸਿਸਟਮ ਹੁੰਦਾ, ਸ਼ਾਇਦ ਹੁੰਦਾ ਇਹਦੇ ਨਾਲ ਕਵਰ।
ਤੇ ਤੂੰ ਉਹਨਾਂ ਨੂੰ ਪੁੱਛ।
ਉਹ ਦੇਖੂੰਗਾ ਮੈਂ ਦੁਬਾਰੇ ਗੱਲਬਾਤ ਜੇ ਹੋਈ ਜਾਂ ਕਿਵੇਂ ਕੁਛ। ਅਤੇ ਇਹ ਪੰਦਰਾਂ ਪੰਦਰਾਂ ਲੀਟਰ ਦੇ ਦੋ ਹੁੰਦੇ ਆ ਜੀ। ਇਹ ਇੱਧਰਲੇ ਪਾਸੇ ਹੁੱਕਾਂ ਲੱਗੀਆਂ ਹੁੰਦੀਆਂ, ਸਾਈਕਲ ਦੇ ਜਿਹੜਾ ਕੈਰੀਅਰ ਹੁੰਦਾ ਉਹ 'ਚ ਐਂ ਟੰਗੇ ਜਾਂਦੇ ਆ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਸਾਈਕਲ ਝੋਲ ਨਹੀਂ ਮਾਰਦਾ। ਇਹ ਇਲੋਪਸ ਕੰਪਨੀ ਦੇ ਸੀਗੇ, ਇਹ ਆਪਾਂ ਨੂੰ ਪਏ ਸੀ, ਰੱਬ ਭਲਾ ਕਰੇ, ਆਪਣੇ ਹਜ਼ਾਰ ਹਜ਼ਾਰ ਦੇ ਦੋਵੇਂ ਪਏ ਆ ਇਹ। ਅਤੇ ਆਹ ਆਪਣਾ ਸੀ ਜਿਹੜਾ ਮੈਟ੍ਰਿਕਸ ਹੈ, ਆਹ ਬਿੱਲ ਆ ਗਿਆ ਇਹਦਾ। ਯੋਗਾ ਮੈਟ ਇਹ ਆਪਾਂ ਨੂੰ ਪਿਆ ਗਾ ਜੀ ਐਸ ਟੀ ਵਗੈਰਾ ਸਾਰੀ ਲਾ ਕੇ ਟੋਟਲ ਅਮਾਊਂਟ ਇਹ ਸਾਢੇ ਤਿੰਨ ਚਾਰ ਸੌ ਚਾਰ ਕੁ ਸੌ ਦਾ ਪਿਆ ਗਾ ਇਹ। ਇਹ ਚਾਰ ਐਮ ਐਮ ਦਾ ਮੰਗਾਇਆ ਸੀਗਾ ਆਪਾਂ, ਇਹਦੇ ਉੱਤੇ ਪਿਆ ਕਰਾਂਗੇ, ਸਾਡਾ ਗੱਦਾ ਹੈ।
ਅੱਛਾ, ਤੇ ਸਾਰਾ ਸਮਾਨ ਕਿੰਨੇ ਦਾ ਆ ਗਿਆ?
ਠੀਕ ਹੈ। ਸਾਰਾ ਇਹ ਲਗਭਗ ਮੈਨੂੰ ਲੱਗਦਾ ਪੰਜ ਹਜ਼ਾਰ ਦੇ ਨੇੜੇ ਤੇੜੇ ਜਿਹੇ ਆਇਆ ਇਹ।
ਆਹ ਮੈਨੂੰ ਲੱਗਦਾ ਛੱਬੀ ਕੁ ਸੌ ਦਾ ਆਹ ਹੋ ਗਿਆ, ਛੱਬੀ ਸਤਾਈ ਸੌ ਦਾ ਇਹ ਸੀਗਾ, ਦੋ ਹਜ਼ਾਰ ਦੇ ਹੋ ਗਏ ਅਤੇ ਬਾਕੀ ਆਹ ਹੋ ਗਿਆ ਮੈਟ। ਸਾਰਾ ਮਿਲਾ ਪੰਜ ਕੁ ਹਜ਼ਾਰ, ਪੰਜ ਸਾਢੇ ਪੰਜ ਹਜ਼ਾਰ ਦਾ ਇੱਥੇ ਸਮਾਨ ਆਇਆ ਸੀਗਾ ਇਹ। ਅਤੇ ਇਹ ਵੀ ਆਪਣੇ ਵਾਟਰਪਰੂਫ ਹੈ, ਇਹ ਆਪਣੇ ਚਾਰ ਪੰਜ ਕੁ ਘੰਟੇ ਜੇ ਗੱਲ ਕਰਕੇ ਪਾਣੀ ਰੋਕ ਸਕਦਾ ਮੀਂਹ ਦਾ, ਅਤੇ ਉਦੋਂ ਜ਼ਿਆਦਾ ਨਹੀਂ ਰੋਕ ਸਕਦਾ।
ਅੱਛਾ ਅੱਛਾ।
ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਅਗਾਂਹ ਜਾ ਕੇ ਉਹਨੂੰ ਜਿਵੇਂ ਜਿਵੇਂ ਖੋਲ੍ਹਾਂਗੇ, ਲਾਵਾਂਗੇ, ਸਫ਼ਰ ਆਪਣਾ ਤੈਅ ਕਰਾਂਗੇ, ਉਵੇਂ ਉਵੇਂ ਚੀਜ਼ਾਂ ਤੁਹਾਨੂੰ ਸਾਂਝੀਆਂ ਕਰਦੇ ਰਹਾਂਗੇ। ਅਤੇ ਆਹ ਪ੍ਰੋਡਕਟ ਵੀ ਮੈਂ ਲਿਆ ਕੇ ਕੋਲੇ ਰੱਖ ਲਿਆ ਸੀ, ਮੈਂ ਕਿਹਾ ਚਲੋ ਦੁਬਾਰੇ ਦਿਖਾ ਦਾਂਗੇ। ਇਹ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਤਾ। ਇਹ ਹੈਂਡਲ ਹੈ, ਇਹ ਮੂਹਰਲੇ ਪਾਸੇ ਲੱਗਣਾ, ਜਿਹੜਾ ਪਹਿਲਾਂ ਸਮਾਨ ਆਇਆ ਸੀਗਾ ਆਪਣਾ ਬੈਗ ਬੂਗ ਪੰਜ ਲੀਟਰ ਵਾਲਾ, ਉਹ ਇਹਦੇ ਉੱਤੇ ਟੰਗਿਆ ਜਾਊਗਾ, ਜਾਂ ਥੱਲੜੇ ਪਾਸੇ ਟੰਗ ਕੇ ਇਹਦੇ ਉੱਤੇ ਆਪਾਂ ਜਿਵੇਂ ਦੀ ਲਾਈਟ ਵਗੈਰਾ ਜਾਂ ਉਹ ਚੀਜ਼ਾਂ ਹੈਗੀਆਂ ਉਹ ਟੰਗ ਸਕਦੇ ਹਾਂ। ਅਤੇ ਆਹ ਉਹੀ ਯੂ ਐਸ ਏ ਮੇਡ ਕਿਰਚ।
ਹਾਂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਮੇਰੇ ਪੁੱਤ ਦਾ ਸਮਾਨ ਸਾਰਾ ਆ ਗਿਆ, ਔਡਰ ਕਰਿਆ ਸੀ ਅਤੇ ਹੁਣ ਮੇਰੇ ਪੁੱਤ ਨੇ ਘੁੰਮਣ ਜਾਣਾ, ਖੈਰ ਸੁੱਖ ਨਾਲ ਜਾਵੇ ਅਤੇ ਖੈਰ ਸੁੱਖ ਨਾਲ ਵਾਹਿਗੁਰੂ ਦੇ ਹੁਕਮ ਨਾਲ ਆਵੇ।
ਹੂੰ ਹੂੰ ਖੈਰ ਸੁੱਖ ਨਾਲ ਹੀ ਮੁੜਾਂਗੇ ਮਾਤਾ, ਉਹ ਨਾ ਟੈਨਸ਼ਨ ਲੈ।
ਹਾਂ ਸਾ ਹਾਂ ਪਰਮਾਤਮਾ ਇਹਨੂੰ ਸੁੱਖ ਸ਼ਾਂਤੀ ਨਾਲ ਘਰੇ ਵਾਪਸ ਆਵੇ, ਖੈਰ ਸੁੱਖ ਨਾਲ ਜਾਣ।
ਬਸ ਜਿੱਦਣ ਤੁਰਨਾ ਹੋਇਆ, ਉਹ ਜਿੱਦਣ ਚੱਲਣਾ ਹੋਇਆ ਉੱਦਣ ਅਰਦਾਸ ਬੇਨਤੀ ਕਰਵਾ ਕੇ ਦੇਗ ਕਰਕੇ ਲੈ ਕੇ ਜਾਵਾਂਗੇ ਤੜਕੇ, ਕੋਈ ਚੱਕਰ ਨਹੀਂ ਗਾ। ਅਤੇ ਵਾਹਿਗੁਰੂ ਦਾ ਬਾਕੀ ਹੱਥ ਹੈ।
ਪਰਮਾਤਮਾ ਦਾ ਸਿਰ 'ਤੇ ਹੱਥ ਹੈ, ਮਾਲਕ ਸੁੱਖ ਸ਼ਾਂਤੀ ਰੱਖੇ।
ਹਾਂ, ਅਤੇ ਚਲੋ ਜੋ ਹੁੰਦਾ ਵਧੀਆ ਵਧੀਆ ਹੁੰਦਾ ਗਾ, ਜੇ ਆਪਾਂ ਆਪਦੀ ਨੀਤ ਕਰਮ ਸਹੀ ਆਪਣੇ।
ਅਤੇ ਵੱਧ ਤੋਂ ਵੱਧ ਲਾਇਕ ਕਰਨਾ ਮੇਰੇ ਬੇਟੇ ਨੂੰ।
ਅਤੇ ਮਾਤਾ ਕਹਿੰਦੀ ਹੁੰਦੀ ਹੈ, ਕਹਿੰਦੀ ਤੇਰੇ ਕਿੰਨੀਆਂ ਕੁ ਵੀਡੀਓ ਵੂਡੀਓ ਦੇਖਦੇ ਆ ਲੋਕ ਚੱਲਦੀਆਂ ਆਈਆਂ, ਤਾਂ ਉਹ ਭਾਈ ਹੁਣ ਮੰਨ ਕੇ ਚੱਲੋ ਤੁਹਾਡੇ ਸਿਰ 'ਤੇ ਹੀ ਆ, ਕਿੰਨਾ ਕੁ ਤੁਸੀਂ ਦੇਖਦੇ ਹੋ, ਕਿੰਨਾ ਕੁ ਮੋਹ ਪਿਆਰ ਬਖਸ਼ਦੇ ਹੋਗੇ। ਤਾਂ ਜੇ ਵੀਡੀਓ ਨੂੰ ਦੇਖ ਰਹੇ ਹੋ ਤਾਂ ਪੇਜ ਨੂੰ ਆਪਣੇ ਭਾਈ ਫੋਲੋ Subscribe ਕਰ ਲਿਓ, ਅਤੇ ਆਪਣਾ ਜਿਹੜੇ ਦੇਸੀ ਜੀ ਗੱਲਬਾਤ ਹੁੰਦੀ ਆ ਉਹ ਤੁਹਾਡੇ ਨਾਲ ਅਕਸਰ ਸਾਂਝੀ ਕਰਦੇ ਰਹਿੰਦੇ ਆਂਗੇ। ਅਤੇ ਬਾਕੀ ਜਿਹੜੇ ਕੋਸ਼ਿਸ਼ ਕਰਿਆ ਕਰਾਂਗੇ ਹੁਣ ਅਗਾਂਹ ਤੋਂ ਨਵੇਂ ਤੋਂ ਨਵੇਂ ਸਫ਼ਰ ਲੈ ਕੇ ਤੁਹਾਡੇ ਵਾਸਤੇ ਆ ਕੇ, ਅਤੇ ਨਵੇਂ ਤੋਂ ਨਵੀਆਂ ਜਗ੍ਹਾਵਾਂ ਸਥਾਨਾਂ ਅਤੇ ਧਾਰਮਿਕ ਸਥਾਨਾਂ, ਇਤਿਹਾਸਿਕ ਜਗ੍ਹਾਵਾਂ ਸਥਾਨਾਂ 'ਤੇ ਜਿਹੜਾ ਵੀ ਭਾਈ ਹੈਗਾ ਤੁਹਾਨੂੰ ਯਾਤਰਾ ਕਰਾ ਕੇ, ਘੁਮਾ ਕੇ ਫਿਰਾ ਕੇ, ਵਧੀਆ ਵਧੀਆ ਲੋਕੇਸ਼ਨਾਂ ਤੁਹਾਡੇ ਵਾਸਤੇ ਲੈ ਕੇ ਆ ਕੇ ਘਰੇ ਬੈਠੇ ਤੁਸੀਂ ਵੀ ਘੁੰਮ ਫਿਰ ਸਕੋ। ਕਿਉਂਕਿ ਅੱਜ ਕੱਲ੍ਹ ਕੰਮ ਧੰਦਿਆਂ ਦਾ ਇੰਨਾ ਕੁ ਰੁਝਾਨ ਆ, ਬੰਦੇ ਦਾ ਬਾਹਰ ਨਹੀਂ ਨਿਕਲਿਆ ਜਾਂਦਾ, ਤਾਂ ਕੋਸ਼ਿਸ਼ ਇਹੀ ਰਹੂਗੀ ਵੀ ਤੁਹਾਨੂੰ ਇੱਥੇ ਘਰੇ ਬੈਠਿਆਂ ਨੂੰ ਅਸੀਂ ਦੁਨੀਆ ਦੀ ਸੈਰ ਕਰਾ ਸਕੀਏ। ਅਤੇ ਵਾਹਿਗੁਰੂ ਸੁੱਖ ਰੱਖੇ, ਜਿਵੇਂ ਜਿਵੇਂ ਆਪਣਾ ਹੁੰਦਾ ਅਗਾਂਹ ਦਾ ਸਫ਼ਰ ਉਹ ਤੁਹਾਡੇ ਨਾਲ ਕਰਦੇ ਹਾਂ ਜੀ ਸਾਂਝਾ। ਅਤੇ ਬਾਕੀ ਜਿਹੜਾ ਸੀਗਾ ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸ਼ਾਮ ਦੇ ਦਾ ਟਾਈਮ ਹੋ ਗਿਆ, ਇਸ ਤੋਂ ਬਾਅਦ ਭਾਈ ਥੋੜ੍ਹੇ ਬਹੁਤੇ ਹੋਰ ਜਿਹੜੇ ਘਰੇਲੂ ਕੰਮ ਹੈਗੇ ਆ ਉਹ ਨਿਬੇੜਨੇ ਆ, ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸਵੇਰ ਨਾਲ, ਨਵੇਂ ਆਪਦੇ ਕੰਮ ਧੰਦੇ ਨਾਲ। ਹੋ ਸਕਿਆ ਕੱਲ੍ਹ ਨੂੰ, ਹੋ ਸਕਦਾ ਆਪਾਂ ਅੱਜ ਬਠਿੰਡੇ ਜਾਣਾ ਸੀਗਾ ਕੈਂਸਲ ਹੋ ਗਿਆ, ਹੋ ਸਕਦਾ ਕੱਲ੍ਹ ਨੂੰ ਜਾਈਏ। ਅਤੇ ਬਾਕੀ ਜਿਹੜੀ ਗੱਲਬਾਤ ਆ ਉਹ ਤੁਹਾਡੀ ਕੱਲ੍ਹ ਦੀ ਕੱਲ੍ਹ ਨਾਲ ਸਾਂਝੀ ਕਰਾਂਗੇ ਤੁਹਾਡੇ ਨਾਲ। ਅਤੇ ਅੱਜ ਦਾ ਬਲੌਗ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਚੰਗੀ ਲੱਗੀ ਤਾਂ ਭਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, YouTube 'ਤੇ Subscribe ਕਰ ਲਿਓ, ਅਤੇ ਇੰਸਟਾ 'ਤੇ ਭਾਈ ਫੋਲੋ, ਸਨੈਪਚੈਟ 'ਤੇ ਵੀ ਐਡ ਕਰ ਸਕਦੇ ਹੋ। ਬਰਾੜ ਸਫਰਨਾਮੇ ਦੇ ਨਾਮ ਤੋਂ ਆਪਣਾ ਚਾਰੇ ਪੰਜੇ ਪਾਸੇ ਖਾਤੇ ਨੇ ਜਿਹੜੇ ਸੋਸ਼ਲ ਮੀਡੀਆ 'ਤੇ ਚੱਲਦੇ ਨੇ, ਤਾਂ ਕਰ ਲਿਓ ਭਾਈ ਐਡ। ਤਾਂ ਇਸੇ ਨਾਲ ਹੀ ਅੱਜ ਦੇ ਬਲੌਗ ਦੀ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।